ਦੋਸਤੋ, ਅੱਜ ਦੀ ਸਟੋਰੀ ਸੁਣਨ ਤੋਂ ਬਾਅਦ ਤੁਹਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ। ਅਕਸਰ ਦੋਸਤੋ, ਹਰ ਕੋਈ ਆਪਣੀ ਕੁੜੀ ਨੂੰ, ਆਪਣੀ ਧੀ ਨੂੰ ਕਿਸੇ ਚੰਗੇ ਪਰਿਵਾਰ ਵਿੱਚ ਵਿਆਹੁਣ ਦੀ ਕੋਸ਼ਿਸ਼ ਕਰਦਾ, ਪਰ ਅੱਗੇ ਕਿਸ ਤਰ੍ਹਾਂ ਦਾ ਪਰਿਵਾਰ ਹੁੰਦਾ ਉਹ ਬਾਅਦ ਦੇ ਵਿੱਚ ਪਤਾ ਲੱਗਦਾ। ਦੋਸਤੋ, ਇਸੇ ਤਰ੍ਹਾਂ ਦੀ ਕਹਾਣੀ ਹੈ ਅੱਜ ਦੀ। ਅਬੋਹਰ ਦੇ ਪਿੰਡ ਰਾਏਪੁਰ ਦੀ ਇੱਕ ਰਹਿਣ ਵਾਲੀ ਕੁੜੀ ਨਿਰਮਲ ਕੌਰ ਦਾ ਵਿਆਹ ਮੋਗਾ ਦੇ ਵਸਨੀਕ ਦਿਲਦੀਪ ਨਾਲ ਕੁਝ ਮਹੀਨੇ ਪਹਿਲਾਂ ਵਿਆਹ ਹੋਇਆ। ਦੋਸਤੋ, ਨਿਰਮਲ ਕੌਰ ਦਾ ਰੰਗ ਥੋੜ੍ਹਾ ਜਿਹਾ ਕਾਲਾ ਸੀ, ਜਿਸ ਕਰਕੇ ਅਕਸਰ ਹੀ ਉਸਦੇ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਤਾਨੇ ਮਿਹਣੇ ਅਤੇ ਉਸਦੇ ਪਤੀ ਵੱਲੋਂ ਵੀ ਤਾਨੇ ਮਿਹਣੇ ਦਿੱਤੇ ਜਾਂਦੇ ਸੀ। ਅਤੇ ਜੇਕਰ ਨਿਰਮਲ ਕੌਰ ਘਰ ਦੇ ਵਿੱਚ ਕੁਝ ਖਾਣ ਲਈ ਬਣਾਉਂਦੀ ਤਾਂ ਉਹ ਉਸਦੇ ਕਾਲੇ ਹੱਥ ਕਹਿ ਕੇ ਉਸ ਤੋਂ ਕੁਝ ਖਾਂਦੇ ਵੀ ਨਹੀਂ ਸਨ। ਇਸ ਗੱਲ ਤੋਂ ਉਹ ਕੁੜੀ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ ਅਤੇ ਉਹ ਇਸ ਗੱਲ ਨੂੰ ਲੈ ਕੇ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਚੁੱਕੀ ਸੀ। ਅਤੇ ਅਕਸਰ ਹੀ ਉਸ ਦਾ ਪਤੀ ਉਸ ਨੂੰ ਛੱਡ ਕੇ ਕਿਸੇ ਹੋਰ ਕੁੜੀ ਨਾਲ ਵੀ ਗੱਲਬਾਤ ਕਰਦਾ ਰਹਿੰਦਾ ਸੀ। ਇੱਕ ਦਿਨ ਉਸ ਦਾ ਜੇਠ ਅਤੇ ਉਸ ਦੀ ਜਠਾਣੀ ਉਸ ਨਾਲ ਝਗੜਾ ਕਰਨ ਤੋਂ ਬਾਅਦ ਉਸ ਨੂੰ ਉਸਦੇ ਪੇਕੇ ਘਰ ਬਾਹਰ ਹੀ ਛੱਡ ਕੇ ਚਲੇ ਜਾਂਦੇ ਨੇ ਅਤੇ ਉਹ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲੀ ਜਾਂਦੀ ਹੈ ਅਤੇ ਉਹ ਇਹਨਾਂ ਸਾਰੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਅਤੇ ਉਹ ਰਾਤ ਦੇ ਸਮੇਂ ਪਿੰਡ ਕੇਰਾ ਖੇੜਾ ਦੇ ਵਿੱਚ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲੈਂਦੀ ਹੈ। ਅਤੇ ਹੁਣ ਕੁੜੀ ਦੇ ਪਰਿਵਾਰ ਦੇ ਬਿਆਨ ਦੇ ਆਧਾਰ 'ਤੇ ਮੁੰਡੇ ਵਾਲਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।